ਕਹਿੰਦੇ ਹੋ ਅਸੀਂ ਪੰਜ ਪਿਆਰੇ, ਤੇ ਉਹ ਉਹਦੀ ਨੌਕਰੀ ਤੋਂ ਕਿਵੇਂ, ਉਹਨਾਂ ਨੂੰ ਕਿਵੇਂ ਕੱਢ ਦੂਗਾ? ਕਿੰਨਾ ਮੂਰਖ ਬਣਾ ਰਹੇ ਨੇ ਲੋਕਾਂ ਨੂੰ। ਅਹੇ ਜੀ ਇਹਨਾਂ ਤੋਂ ਅਸਤੀਫੇ ਲੈ ਜਾਣ। ਤੋ ਮੱਕੜ ਨੇ ਅਜੇ ਤੱਕ ਨਹੀਂ ਮੰਗਿਆ ਅਸਤੀਫਾ, ਇਹਨਾਂ ਨੂੰ ਫੇਰ ਬਹਾਲ ਕਰਤਾ। ਤੁਸੀਂ ਇਹ ਦੇਖੋ ਡਰਾਮੇਬਾਜ਼ੀ, ਤਲਬ ਕਰ ਰਹੇ ਨੇ ਜਥੇਦਾਰਾਂ ਨੂੰ ਤੇ ਹੁਕਮ ਦੇ ਰਹੇ ਨੇ ਐਗਜ਼ੈਕਟਿਵ ਨੂੰ, ਜਿਹੜੀ ਐਗਜ਼ੈਕਟਿਵ ਇਹਨਾਂ ਨੂੰ ਨੌਕਰੀ ਤੋਂ ਕੱਢਣ ਡਈ। ਤੇ ਫਿਰ ਫੈਸਲਾ ਕੀ ਹੋਇਆ? ਤਲਬ ਕਰਕੇ ਕੀਤਾ ਕੀ? ਜੇ ਤੁਸੀਂ ਤਲਬ ਕੀਤਾ ਤੇ ਘੱਟੋ ਘੱਟ ਉਹਨਾਂ ਨੂੰ, ਜੇ ਉਹ ਨਹੀਂ ਆਏ, ਤੁਸੀਂ ਆ ਤੁਹਾਨੂੰ ਵਿਸ਼ਵਾਸ ਹੈ ਕਿ ਅਸੀਂ Guru ਦੇ ਪੰਜ ਪਿਆਰੇ ਆ, ਸਾਨੂੰ ਕਿਸੇ ਦੀ ਕਾਣ ਨਹੀਂ, ਤੇ ਫਿਰ ਉਹਨੂੰ ਤਨਖਾਹੀਆ ਕਰਾਰ ਦਿਓ ਪੰਜਾਂ ਨੂੰ ਕਿ ਤੁਸੀਂ ਨਹੀਂ ਆਏ, ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ। ਜੇ ਤੁਸੀਂ ਫਿਰ ਵੀ ਨਹੀਂ ਆਓਗੇ, ਤੁਹਾਡੇ ਖਿਲਾਫ ਅਸੀਂ ਮਰਿਆਦਾ ਅਨੁਸਾਰ ਤੁਹਾਨੂੰ ਪੰਜ ਸੌ ਛੇਕਾਂਗੇ। ਕੁਛ ਹੋਇਆ? ਨਹੀਂ ਹੋਇਆ। ਤੋ ਪੰਜ ਪਿਆਰੇ ਇਹ ਵੀ ਬਾਦਲ ਦੇ ਤੇ ਉਹ ਵੀ ਬਾਦਲ ਦੇ, ਕੇਵਲ ਇੱਕੋ ਹੀ ਮਰਿਆਦਾ। ਪੰਜ ਪਿਆਰੇ ਦਰਜਣਾ ਨਹੀਂ ਹੁੰਦੇ, ਪੰਜ ਪਿਆਰੇ ਪੰਜ ਹੀ ਰਹਿੰਦੇ। ਇਹ ਪੰਜ ਪਿਆਰੇ ਜਿੰਨੀ ਦੇਰ ਹੈਗੇ ਨੇ, ਇਹ ਬਾਦਲ ਦੀਆਂ ਬਾਦਲ ਦੀਆਂ ਕਮੀਜ਼ਾਂ ਦੀ ਤਰ੍ਹਾਂ ਬਦਲੇ ਗਏ, ਤੁਸੀਂ ਦੇਖਿਆ। ਲੇਕਿਨ ਕਿਤੇ Guru Khalsa ਪੰਥ ਇਕੱਠਾ ਹੋਵੇ, ਸਾਰੇ ਆਲ ਵਰਲਡ ਦੇ ਸਿੱਖਾਂ ਦੀ ਨੁਮਾਇੰਦਗੀ ਕਰਦਾ ਇਕੱਠ ਹੋਵੇ, ਉਹਦੇ ਵਿੱਚੋਂ ਪੰਜ ਸਿੰਘ ਚੁਣੇ ਜਾਣ ਜਿਹੜੇ ਜਿਨ੍ਹਾਂ ਤੇ ਯਕੀਨ ਹੋਵੇ ਸੰਗਤ ਨੂੰ ਕਿ ਵਿਕਾਊ ਨਹੀਂ, ਇਹਨਾਂ ਦਾ ਜੀਵਨ ਠੀਕ ਹੈ, ਇਹ ਕਿਸੇ ਇੱਕ ਵਿਅਕਤੀ ਦੇ ਨੌਕਰ ਨਹੀਂ, ਇਹ Guru ਕੇਵਲ ਤੇ Guru ਦੇ ਨੌਕਰ ਹੋਣਗੇ, ਪ੍ਰਮਾਤਮਾ ਦੀ ਨੌਕਰੀ ਕਰਨਗੇ। ਉਹਨਾਂ ਨੂੰ ਬਿਠਾਇਆ ਜਾਵੇ, ਉਹ ਤਲਬ ਕਰ ਸਕਦੇ। ਪਰ ਸਾਨੂੰ ਬੇਵਕੂਫ ਬਣਾ ਬਣਾ ਕੇ ਆ ਦੇਖੋ ਸਾਰੀ ਮੂਵਮੈਂਟ ਅੱਧੇ ਅੱਧ ਚੋਂ ਵੱਢ ਦਿੱਤੀ ਬਾਦਲ ਨੇ। ਲੋਕੀ ਕਹਿੰਦੇ ਜੀ ਇਹ ਪੰਜ ਪਿਆਰਿਆਂ ਨੇ, ਪੰਜ ਪਿਆਰੇ ਆ ਗਏ, ਪੰਜ ਪਿਆਰੇ ਆ ਗਏ। ਤੇ ਇੱਕ ਬੜਾ ਵੱਡਾ ਰੋਕ ਕਾਰ ਲੱਗੀ ਸੀ ਜਿਹੜਾ ਹਰੀਕੇ ਪੱਤਨ ਤੇ ਨਾਕਾ ਲਾਇਆ ਸੀ ਸਿੰਘਾਂ ਨੇ, ਉੱਥੋਂ ਕਿਸੇ ਨੂੰ ਜਾਣ ਨਹੀਂ ਸੀ ਦਿੰਦੇ। ਉਹਨਾਂ ਨੇ ਕੀ ਕਹਿ ਕੇ ਇਹ ਉਥੋਂ ਹਟਾਇਆ ਆਪਣਾ ਨਾਕਾ, ਜਿਹੜਾ ਰਾਹ ਰੋਕਿਆ ਸੀ? ਉਹ ਕਹਿੰਦੇ ਜੀ ਕਿਉਂਕਿ ਕਮੇਟੀ ਨੇ ਬਹਾਲ ਕਰਤਾ ਪੰਜਾਂ ਪਿਆਰਿਆਂ ਨੂੰ, ਅਸੀਂ ਨਾਕਾ ਛੱਡ ਰਹੇ ਹਾਂ। ਤੇ ਬੰਦਾ ਪੁੱਛੇ ਵੀ ਤੁਸੀਂ ਇਹ ਇਹ ਨੌਕਰੀ ਵਾਪਸ ਕਰਾਉਣ ਲਈ ਨਾਕਾ ਲਾਇਆ ਸੀ? ਨਾਕਾ ਤੇ ਲਾਇਆ Guru ਸਾਹਿਬ ਜੀ ਦਾ ਅਦਬ ਸਤਿਕਾਰ ਨਹੀਂ ਰਿਹਾ, ਅਪਵਿੱਤਰਤਾ ਨਹੀਂ ਰਹੀ, ਕਿਸੇ ਨੇ ਕਿਤੇ ਅੱਗ ਲਾਈ, ਕਿਸੇ ਨੇ ਕਿਤੇ ਬੇਅਦਬੀ ਕੀਤੀ, ਕਿ ਕਿਤੇ ਗੋਲੀ ਚੱਲੀ, ਕਿਤੇ ਸਿੱਖ ਮਰ ਗਏ, ਨਾਕਾ ਤਾਂ ਲੱਗਾ ਇਸ ਕਰਕੇ ਤੇ ਛੱਡ ਦਿੱਤਾ ਇਸ ਕਰਕੇ। ਇੱਕ ਦੋ ਵਿਕਾਊ ਬੰਦੇ ਸਾਰੀ ਕੌਮ ਨੂੰ ਕੁਰਾਹੇ ਪਾ ਦਿੰਦੇ। ਅੱਜ ਇਹੀ ਹਾਲ ਹੋ ਰਿਹਾ। ਸੁਚੇਤ ਹੋਣ ਦੀ ਲੋੜ ਆ। ਇੱਕੋ ਇੱਕ ਇੱਕੋ ਇੱਕ ਫੈਸਲਾ ਹੋਣਾ ਚਾਹੀਦਾ ਸਿੱਖਾਂ ਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲ ਨੂੰ ਨਹੀਂ ਦੇਣੀ, ਉਹ ਤੋਂ ਖੋਹ ਲੈਣੀ।
ਅਕਾਲ ਤਖਤ ਆਜ਼ਾਦ ਹੋਵੇ, Guru ਦੇ ਪੰਜ ਪਿਆਰੇ ਆਜ਼ਾਦ ਹੋਣ ਤੇ ਸਾਰੀ ਸੰਗਤ ਆਲ ਵਰਲਡ ਵਿੱਚ ਬੈਠੀ ਸੰਗਤ ਉਹਨਾਂ ਨੂੰ ਮਾਨਤਾ ਦੇਵੇ, ਉਹ ਪੰਜ ਪਿਆਰੇ ਹੋਣ। ਬਾਦਲ ਆਪਣੇ ਘਰ ਡਰਾਇੰਗ ਰੂਮ ਜਾਂ ਬੈੱਡਰੂਮ 'ਚ ਬੈਠਾ ਕੋਈ ਗ੍ਰੰਥੀ ਨਿਯੁਕਤ ਕਰਕੇ ਪੰਜ ਪਿਆਰੇ ਨਾ ਬਣਾਵੇ। ਤੁਹਾਡਾ ਇਹ ਨਿਰਣਾ ਹੋਣਾ ਚਾਹੀਦਾ ਕਿ ਜਿੰਨੀ ਦੇਰ ਤੱਕ ਬਾਦਲ ਆਪਣੀ ਸੀਟ ਤੇ ਬੈਠਾ, ਉਹਦਾ ਪਰਿਵਾਰ ਰਾਜ ਕਰਦਾ ਪਿਆ, ਪੰਥਕ ਪ੍ਰਣਾਲੀ ਉਹਨਾਂ ਦੇ ਕਬਜ਼ੇ 'ਚ, ਉਨੀ ਦੇਰ ਤੱਕ ਪੰਜਾਂ ਗ੍ਰੰਥੀਆਂ ਦਾ ਬਾਈਕਾਟ ਕਰੋ, ਭਾਵੇਂ ਉਹ ਕੋਈ ਵੀ ਹੋਣ। ਜਿਨ੍ਹਾਂ ਨੂੰ ਬਾਦਲ ਬਣਾਉਂਦਾ ਉਹਦਾ ਬਾਈਕਾਟ ਕਰੋ, ਭਾਵੇਂ ਪੁਰਾਣੇ ਹੋਣ ਭਾਵੇਂ ਨਵੇਂ ਹੋਣ। ਇਹਨਾਂ ਦੇ ਜ਼ਿਲ੍ਹੇ ਜਥੇਦਾਰਾਂ ਦਾ ਬਾਈਕਾਟ ਕਰੋ ਜਿੰਨੀ ਦੇਰ ਉਹ ਸੁਖਬੀਰ ਨੂੰ ਲਾਹ ਕੇ ਕੋਈ ਨਵਾਂ ਆਪਣਾ ਟਕਸਾਲੀ ਆਗੂ ਨਹੀਂ ਬਣਾਉਂਦੇ। ਇਹਨਾਂ ਦੇ ਐਮਐਲਏਆਂ ਦਾ ਬਾਈਕਾਟ ਕਰੋ ਜੇ ਜਿੰਨੀ ਦੇਰ ਉਹ ਬਾਦਲ ਨੂੰ ਲਾਹ ਕੇ ਆਪਣਾ ਨਵਾਂ ਲੀਡਰ ਨਹੀਂ ਚੁਣ ਲੈਂਦੇ। ਕੇਵਲ ਸੌ ਕੁ ਬੰਦਾ ਬਣਦਾ, ਸਾਰਾ ਪੰਜਾਬ ਆਪਣੇ ਆਪਣੇ ਪਿੰਡਾਂ 'ਚ, ਆਪਣੇ ਆਪਣੇ ਨਗਰਾਂ 'ਚ ਨਗਰ ਆਪਣਾ ਰੋਜ਼ ਕੀਰਤਨ ਕਰੋ, ਕਥਾ ਸੁਣੋ, ਲੰਗਰ ਲਾਓ, ਬਣਾਓ ਛਕੋ। ਇੱਕ ਨਿਰਣਾ ਕਰ ਲਓ ਕਿ ਅਸੀਂ ਪਿੰਡ ਦੇ ਵਿੱਚ ਐਮਐਲਏ ਨੂੰ ਤੇ ਜ਼ਿਲ੍ਹਾ ਪ੍ਰਧਾਨ ਨੂੰ ਨਹੀਂ ਵੜਨ ਦੇਣਾ ਜਿੰਨੀ ਦੇਰ ਤੱਕ ਇਹ ਆਪਣੇ ਫਰਜ਼ਾਂ ਦੀ ਪੂਰਤੀ ਨਹੀਂ ਕਰਦੇ। ਅਕਾਲੀ ਦਲ ਇਹਦੇ ਪਿਓ ਦਾ ਨਹੀਂ, ਕਮੇਟੀ ਇਹਦੇ ਪਿਓ ਦੀ ਨਹੀਂ, ਇਹ ਪੰਥ ਦੀਆਂ ਸੰਸਥਾਵਾਂ ਨੇ। ਇਹ ਪਰਿਵਾਰ ਉੱਤੇ ਕਾਬਜ ਹੋ ਕੇ ਸਾਡੀ ਕੌਮ ਨੂੰ ਕੁੱਤੇ ਦੀ ਮੌਤ ਮਰਵਾ ਰਿਹਾ, ਇਹਨੂੰ ਕੋਈ ਰਾਈਟ ਨਹੀਂ, ਇਹਨੂੰ ਕੋਈ ਹੱਕ ਨਹੀਂ ਹੋਣਾ ਚਾਹੀਦਾ। ਸੋ ਇਹ ਇਹ ਦ੍ਰਿੜਤਾ ਜਿਹੜੀ ਇਹ ਤੁਹਾਡੇ 'ਚ ਹੋਊਗੀ ਤਾਂ ਇਹ ਅਸੀਂ ਫੈਸਲੇ ਤੇ ਪਹੁੰਚਾਂਗੇ, ਨਹੀਂ ਤੇ ਸਾਡੇ ਨੌਜਵਾਨ ਇਸ ਤਰ੍ਹਾਂ ਮਰਦੇ ਰਹਿਣਗੇ। ਕੌਡੀ ਮੁੱਲ ਨਾ ਪਿਆ ਤੇ ਨਾ ਗਾਂਹ ਪੈਣਾ। ਇਹਨੇ ਤੇ ਨਕਲੀ ਗੁਰੂਆਂ ਨੂੰ ਪਾਲਣਾ, ਪੰਥ ਦੇ ਬਿਹਾਫ ਤੇ, ਪੰਥ ਦੀ ਕੀਮਤ ਤੇ ਖਾਧਾ ਇਹਨੇ Guru ਰਾਮਦਾਸ ਦੇ ਦਰ ਦਰ ਨੂੰ ਤੇ ਭੌਂਕਿਆ ਦੁੱਲਿਆਂ ਦੀ ਦੁਕਾਨ ਤੇ, ਕਦੀ ਰਾਮ ਰਹੀਮ ਦੀ, ਕਦੀ ਇਹ ਨੂਰ ਮਹਿਲੀਏ ਦੀ ਤੇ ਕਦੀ ਭਨਿਆਰਾਂ ਵਾਲੇ ਦੀ। ਭਨਿਆਰਾਂ ਵਾਲੇ ਨੇ ਆਪਣੇ ਇਹਦੇ ਰਾਜ ਦੇ ਵਿੱਚ ਸਤਾਰਾਂ ਦਫਾ Guru ਸਾਹਿਬ ਦੇ ਸਰੂਪ ਸਾੜੇ, ਕਿਤੇ ਕਿਸੇ ਨੂੰ ਸਜ਼ਾ ਮਿਲੀ? ਕੌਮ ਤੜਫਦੀ ਰਹਿ ਜਾਂਦੀ, ਧਰਨੇ ਮਾਰਦੀ ਰਹਿ ਜਾਂਦੀ ਹੈ, ਗੋਲੀਆਂ ਖਾਂਦੀ ਰਹਿ ਜਾਂਦੀ, ਪਰ ਇਸ ਇਸ ਬੰਦੇ ਦੇ ਕੰਨ ਤੇ ਜੂੰ ਨਹੀਂ ਸਰਕੀ ਕਦੀ। ਇਹ ਸਾਨੂੰ ਜ਼ਕਰੀਆ ਖਾਨ ਨੂੰ ਭੈੜਾ ਬੰਦਾ ਮਿਲਿਆ ਜਿਹਨੇ ਨੀਲਾ ਬਾਣਾ ਪਾ ਕੇ ਸਾਡੀ ਕੌਮ ਨਾਲ ਧਰੋਹ ਕੀਤਾ। ਤੇ ਇਹਦਾ ਇੱਕੋ ਇੱਕ ਇਲਾਜ ਆ ਸਾਧ ਸੰਗਤ ਜੀ, ਇਹਦਾ ਬਾਈਕਾਟ, ਮੁਕੰਮਲ ਬਾਈਕਾਟ। ਇਹਦੇ ਕਿਸੇ ਬੰਦੇ ਨੂੰ ਜਿਤਾਓ ਨਾ, ਇਸੇ ਕਿਸੇ ਬੰਦੇ ਨੂੰ ਵੋਟ ਨਾ ਪਾਓ, ਤਾਂ ਸਾਡੀ ਕੌਮ ਦਾ ਭਲਾ ਹੋਣਾ। ਤੇ ਇਹ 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 ਦ੍ਰਿੜਤਾ ਤੁਹਾਡੇ 'ਚ ਹੋਊਗੀ ਤੇ ਸਾਡਾ ਫਾਇਦਾ ਹੋ ਸਕਦਾ, ਵਰਨਾ ਉਹੀ ਬਾਰ-ਬਾਰ ਗੱਲ ਆ ਜਾਂਦੀ, ਸਾਡੇ ਨੌਜਵਾਨ ਇਸ ਤਰ੍ਹਾਂ ਮਰਦੇ ਰਹਿਣਗੇ, ਕਿਸੇ ਦਾ ਨਾ ਮੁੱਲ ਪਿਆ ਤੇ ਨਾ ਪੈਣਾ। ਤੇ ਇਹ ਜਿਹੜੇ ਤੁਸੀਂ ਮੱਥਾ ਟਿਕਾਈ ਤੁਹਾਡਾ ਇਸੇ ਤਰ੍ਹਾਂ ਅਕਾਲੀਆਂ ਦੇ ਪਰਿਵਾਰਾਂ ਦੇ ਢਿੱਡ ਪਾਲਦਾ ਰਹੂਗਾ। ਤੁਸੀਂ ਹੈਰਾਨ ਹੋਵੋਗੇ, ਪ੍ਰਬੰਧਕ ਕਮੇਟੀ ਦੇ ਸਾਢੇ ਤਿੰਨ ਸੌ ਦੇ ਕਰੀਬ ਮੁਲਾਜ਼ਮ ਨੇ, ਜਿਹੜੇ ਇਹਨਾਂ ਅਕਾਲੀਆਂ ਲੀਡਰਾਂ ਦੇ ਘਰ, ਅਕਾਲੀ ਲੀਡਰਾਂ ਦੇ ਘਰ ਕੋਈ ਡਰਾਈਵਰ ਦੀ ਸੇਵਾ ਕਰਨ ਡਿਆ, ਕੋਈ ਗਨਮੈਨ ਦੀ, ਕੋਈ ਸੇਵਾਦਾਰ ਦੀ, ਕੋਈ ਲਾਂਗਰੀ ਦੀ। ਇੱਕ ਇੱਕ ਲੀਡਰ ਦੇ ਘਰ ਪੰਜ ਪੰਜ ਛੇ ਛੇ ਸੇਵਾਦਾਰ ਕੰਮ ਕਰਦੇ ਪਏ ਨੇ। ਕੋਈ ਡਰਾਈਵਰ ਆ, ਕੋਈ ਗਨਮੈਨ ਆ, ਕੋਈ ਸੇਵਾਦਾਰ ਆ, ਕੋਈ ਲਾਂਗਰੀ ਆ। ਤੇ ਤਨਖਾਹ Guru ਰਾਮਦਾਸ ਦੇ ਖਜ਼ਾਨੇ ਚੋਂ ਮਿਲਦੀ, ਜਿਹੜੇ ਜਿਹੜੇ ਖਜ਼ਾਨੇ ਨੂੰ ਤੁਸੀਂ ਭਰਦੇ। ਸਾਢੇ ਤਿੰਨ ਸੌ ਦੇ ਕਰੀਬ, ਦਸ ਹਜ਼ਾਰ ਵੀ ਤਨਖਾਹ ਲਾਓ ਤੇ ਕਿੰਨੇ ਲੱਖਾਂ ਰੁਪਏ ਬਣ ਜਾਂਦੇ ਨੇ। ਇਹ ਅਕਾਲੀਆਂ ਦੇ ਸੇਵਾ ਦੇ ਵਿੱਚ ਤੁਹਾਡਾ ਖਜ਼ਾਨਾ ਖਾਲੀ ਹੁੰਦਾ ਜਾਂਦਾ। ਜਿਹੜੀਆਂ Guru ਘਰ ਦੀਆਂ ਜ਼ਮੀਨਾਂ ਨੇ, ਇਹ ਵੀਹ ਹਜ਼ਾਰ ਦੇ ਕਰੀਬ ਹੈ ਜਿਹੜੀਆਂ ਵਾਹੀਯੋਗ ਜ਼ਮੀਨਾਂ ਨੇ, ਕਿਸੇ ਦਾ ਠੇਕਾ ਨਹੀਂ ਆਉਂਦਾ। ਸਭ ਆਪਣੇ ਆਪਣੇ ਚਹੇਤਿਆਂ ਨੂੰ ਲੀਜ਼ ਤੇ ਦਿੱਤੀਆਂ ਹੋਈਆਂ ਨੇ। ਕਿਸੇ ਤੋਂ ਵੱਡੀ ਰਕਮ ਲੈ ਲਈ ਤੇ ਉਸ ਨੂੰ ਲੀਜ਼ ਤੇ ਦੇਤੀ ਨੜਿਨਵੇਂ ਸਾਲ ਲਈ, ਨੁਕਸਾਨ ਹੋਇਆ ਤੇ Guru ਘਰ ਦਾ। ਆ ਬਾਦਲ ਨੇ ਆਪ ਆਪ ਖੁਦ ਦੇਖੋ ਕਿੰਨਾ ਇਹਨੂੰ ਕਿੰਨਾ ਇਹਨੇ ਸਿਰ ਮੁੰਨਿਆ ਪੰਜਾਬ ਦਾ, ਲੁੱਟ ਲਿਆ, ਫਿਰ ਵੀ ਇਹਦਾ ਢਿੱਡ ਨਹੀਂ ਭਰਿਆ, Guru ਘਰ ਦੀ ਜ਼ਮੀਨ ਤੇ ਅੱਖ ਨਹੀਂ ਗਈ ਛੱਡੀ। ਇੱਥੇ ਆ ਮਾਰਕੰਡੇ ਰੋਡ ਦੇ ਉੱਤੇ ਮੀਰੀ ਪੀਰੀ ਅਕੈਡਮੀ ਆ, ਮਾਰਕੰਡਾ ਹਰਿਆਣੇ 'ਚ ਆ। ਇਹ ਜ਼ਮੀਨ ਸਤਾਈ ਏਕੜ ਜ਼ਮੀਨ ਇੱਕ ਮੁਸਲਮਾਨ ਭਰਾ ਨੇ, ਅਰਾਈ ਮੁਸਲਮਾਨ ਵੀਰ ਨੇ Guru ਘਰ ਨੂੰ ਦਾਨ ਦਿੱਤੀ ਸੀ। ਉਹ ਚੋਂ ਚੌਵੀ ਏਕੜ ਜ਼ਮੀਨ ਬੀਬੀ ਜਗੀਰ ਕੌਰ ਦੀ ਪ੍ਰਧਾਨਗੀ 'ਚ ਆਪਣੇ ਨਾਂ ਤੇ ਨੜਿਨਵੇਂ ਸਾਲ ਦੀ ਲੀਜ਼ 'ਚ ਲੈ ਗਿਆ। ਜ਼ਮੀਨ ਇਹਦੀ ਹੋ ਗਈ, ਲੀਜ਼ ਇਹਦੇ ਨਾਂ ਤੇ ਆ, ਤੇ ਜਿਹੜਾ ਟਰਸਟ ਬਣਦਾ ਪਿਆ ਉਹ ਨੜਿਨਵੇਂ ਸਾਲ ਦੀ ਲੀਜ਼ ਵਾਲੀ ਜ਼ਮੀਨ ਤੇ ਉਹ ਪ੍ਰਬੰਧਕ ਕਮੇਟੀ ਦੇ ਪੈਸੇ ਨਾਲ ਉਹਦੇ ਤੇ ਵੀਹ ਕਰੋੜ ਕਰਜ਼ਾ ਲੈ ਲਿਆ। ਉਹਦਾ ਉਣਹੱਤਰ ਲੱਖ ਰੁਪਈਆ Guru ਘਰ ਦੇ ਰਿਹਾ Guru ਰਾਮਦਾਸ ਦੀ ਦਰ ਤੋਂ, ਤੇ ਮਾਲਕ ਬਾਦਲ। ਇਹ ਤੇ ਸਾਨੂੰ ਜੋਕਾਂ ਬਣ ਕੇ ਚੰਬੜ ਗਏ। ਤੋ ਸਾਧ ਸੰਗਤ ਜੀ, ਇਹਨਾਂ ਨੂੰ ਜਿੰਨੀ ਦੇਰ ਤੁਸੀਂ ਇਹਨਾਂ ਮਸੰਦਾਂ ਨੂੰ ਲਾਓਗੇ ਨਹੀਂ, ਕੋਈ ਚੰਗਾ ਸਿਸਟਮ ਨਹੀਂ ਲਿਆਓਗੇ, ਪ੍ਰਬੰਧਕ ਕਮੇਟੀ ਆਪਣੇ ਹੱਥ 'ਚ ਨਹੀਂ ਲਓਗੇ, ਚੰਗੇ ਬੰਦਿਆਂ ਦੇ ਹੱਥ 'ਚ ਨਹੀਂ ਆਊਗੀ, ਪੰਥਕ ਪ੍ਰਣਾਲੀ, ਪੰਥ ਤੇ ਗ੍ਰੰਥ ਦਾ ਸਿਧਾਂਤ Guru ਆਸ਼ੇ ਅਨੁਸਾਰ Guru ਗੋਬਿੰਦ ਸਿੰਘ ਜੀ ਦੀ ਛਤਰ ਛਾਇਆ ਹੇਠ ਨਹੀਂ ਹੋਊਗਾ, ਉਨੀ ਦੇਰ ਸਾਨੂੰ ਜਸਟਿਸ ਨਹੀਂ ਮਿਲ ਸਕਦਾ। ਅਕਾਲ ਤਖਤ ਸੁਤੰਤਰ ਹੋਊਗਾ, ਪੰਜ ਪਿਆਰੇ ਪੰਥ ਤੇ ਗ੍ਰੰਥ Guru ਗੋਬਿੰਦ ਸਿੰਘ ਜੀ ਦੀ ਆਸ਼ਾ ਅਨੁਸਾਰ ਕੰਮ ਕਰਨਗੇ, ਤਾਂ ਫਿਰ ਮੈਂ ਤੁਹਾਨੂੰ ਵਾਅਦੇ ਨਾਲ Guru ਸਾਹਿਬ ਜੀ ਦੇ ਚਰਨਾਂ 'ਚ ਖੜਾ।